ਮੈਂ ਤੇ ਪਾਤਰ ਸਕੇ ਭਰਾ। ਰੇਤ ਦਿਆਂ ਟਿੱਬਿਆਂ ਵਿੱਚ ਸਾਡਾ ਜਨਮ ਦੋਹਾਂ ਦਾ ਹੋਇਆ ਸੀ। ਸਾਨੂੰ ਦੇਖ ਕੇ ਮਾਂ ਦਾ ਚਿਹਰਾ ਹੱਸਿਆ ਤੇ ਫਿਰ ਰੋਇਆ ਸੀ। ਹੱਸਿਆ ਇਸ ਲਈ, ਜੱਗ ਵਿੱਚ ਰਹਿ ਜੂ ਚੱਲਦਾ ਵੰਸ਼ ਅਸਾਡਾ ਏ। ਰੋਇਆ ਇਸ ਲਈ, ਕਿੰਜ ਕੱਟਣਗੇ ਜੀਵਨ ਪੰਧ ਦੁਰਾਡਾ ਏ। ਨਾ ਤਾਂ ਉਸ ਦਿਨ ਸਾਡੇ ਚਾਚੇ ਪੈਰ ਵਤਨ ਵਿੱਚ ਪਾਇਆ ਸੀ, ਨਾ ਹੀ ਉਸ ਦਿਨ ਸਾਡਾ ਬਾਪੂ ਜੇਲ੍ਹੋਂ ਛੁੱਟ ਕੇ ਆਇਆ ਸੀ। ਉਸ ਨੂੰ ਲੱਗਿਆ ਉਸ ਦੇ ਸਿਰ ਤੇ ਹਰ ਤੋਹਮਤ ਜੰਗਲ ਦੀ ਹੈ, ਜਾਂ ਫਿਰ ਜੰਗਲ ਦੇ ਮੂੰਹ ਉਤਲੀ ਚੁੱਪ ਜਿਹੀ ਦੰਦਲ ਦੀ ਹੈ। ਉਸ ਨੂੰ ਰਹੀ ਉਡੀਕ ਖਤਾਂ ਦੀ, ਮੈਨੂੰ ਰਹੀ ਜਵਾਬਾਂ ਦੀ। ਉਸ ਚਿੜੀਆਂ ਦੇ ਜ਼ਖ਼ਮ ਪਲੋਸੇ, ਮੈਂ ਰਿਹਾ ਟੋਹ ਵਿੱਚ ਬਾਜ਼ਾਂ ਦੀ। ਮੈਂ ਗਾਲ੍ਹਾਂ ਦੀ ਡਿਗਰੀ ਕੀਤੀ ਤੇ ਉਸ ਕੀਤੀ ਰਾਗਾਂ ਦੀ। ਉਹ ਸਾਜ਼ਾਂ ਦੇ ਨਾਲ ਹੈ ਸੌਂਦਾ, ਮੈਨੂੰ ਲੋੜ ਨਾ ਸਾਜ਼ਾਂ ਦੀ। ਮੇਰੀ ਹਿੱਕ ਵਿੱਚ ਪੱਥਰ ਉੱਗਦੇ, ਉਸ ਦੀ ਹਿੱਕੜੀ ਬਾਗਾਂ ਦੀ। ਉਹ ਫੁੱਲਾਂ ਦੀ ਛਾਵੇਂ ਬਹਿੰਦਾ ਤੇ ਮੈਂ ਫਨੀਅਰ ਨਾਗਾਂ ਦੀ। ਮੇਰੀ ਚਿੰਤਾ ਦੋ ਬੁੱਕ ਆਟਾ, ਉਸ ਨੂੰ ਫਿਕਰ ਸਵਾਦਾਂ ਦੀ। ਚੱਲਦੇ ਚੱਲਦੇ ਰਾਹਾਂ ਦੇ ਵਿੱਚ ਆਇਆ ਐਸਾ ਇੱਕ ਪੜਾਅ, ਰੁਲਦੇ ਰੁਲਦੇ ਰੁਲ ਗਏ ਯਾਰੋ, ਮੈਂ ਤੇ ਪਾਤਰ ਸਕੇ ਭਰਾ, ਮੈਂ ਤੇ ਪਾਤਰ ਸਕੇ ਭਰਾ।